ਹਾਂ ਮਨੀ।
ਬਾਕੀ ਕਾਕਾ ਰੋਕ ਦਿਓ, ਬਾਕੀ।
ਮਾਸਕ ਤੇ ਦੇ ਦਿਓ ਇੱਧਰ ਦਿਓ।
ਮਾਸਕ ਮਾਸਕ ਨਹੀਂ।
ਕੀ ਭੇਜੋ ਅੰਦਰ।
ਸਿਰਫ ਸਟਿਪ ਵਾਲਾ ਉੱਪਰ ਹੈ, ਸਟਿਪ।
ਇਹ ਦੂਜੇ ਪਾਸੇ। ਅੰਦਰ ਜਲ ਜਾਂਦਾ ਨਾ ਪਾੜ, ਅੰਦਰਲਾ ਪਾੜ ਜਲ ਜਾਂਦਾ।
ਬਾਹਰ ਬਾਈਟ ਕਰਵਾ। ਪਹੁੰਚੀ ਹੋਈ ਆ ਕਿਉਂਕਿ ਵੱਡਾ ਹਾਦਸਾ ਵਾਪਰਿਆ ਵਾ ਤੇ
ਆ ਜਾਓ, ਆ ਜਾਓ, ਆ ਜਾਓ ਬਈ, ਆ ਜਾਓ।
ਇਹ ਪਰਿਵਾਰ
ਚਲੋ, ਬੜਾ ਅਫਸੋਸ ਹੈ, ਕੋਈ ਗੱਲ ਨਹੀਂ।
ਸੀਐਮਓ ਸਾਹਿਬ ਨੂੰ ਜਾਣਦੇ
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਾਡੇ ਫੋਟੋਗ੍ਰਾਫਰ।
ਤੇ ਉਮਰ ਪੜ੍ਹਦੀ ਸੀ ਸ਼ਾਇਦ। ਤੇ ਅੱਗ ਉੱਗ ਜਦੋਂ ਲੱਗੀ, ਬੁਝਾਈ ਤੇ ਕਿਸੇ ਕਿਸੇ ਸਾਰਿਆਂ ਨੂੰ?
ਲੇਟ ਆਈ ਜੀ, ਪੌਣਾ ਘੰਟਾ ਜਿਹੜੀ ਸੀ ਮਸ਼ੀਨਰੀ ਲੇਟ ਆਈ,
ਲੇਟ ਘੰਟਾ ਲੇਟ ਗੱਡੀ ਆਈ, ਡੇਢ ਘੰਟੇ ਬਾਅਦ ਗੱਡੀ ਆਈ ਹੈ।
ਡੇਢ ਘੰਟੇ ਬਾਅਦ ਮਸ਼ੀਨਰੀ ਆਈ।
ਪਹਿਲਾਂ ਨਹੀਂ ਟਾਈਮ ਨਾਲ ਗੱਡੀ ਨਹੀਂ ਆਈ।
ਜੇ ਅਗਰ ਟਾਈਮ ਨਾਲ ਆ ਜਾਂਦੇ ਤੇ ਬੰਦੇ ਬਚ ਜਾਂਦੇ।
ਪਹਿਲਾਂ ਇੰਨੇ ਬੰਦੇ ਬਚ ਜਾਣੇ ਸੀ। ਤੇ ਘਰ ਨੂੰ ਵੀ ਅੱਗ ਲੱਗ ਗਈ ਤੇ ਇਹਨਾਂ ਨੂੰ
ਹਾਂ, ਨਹੀਂ, ਐਂਬੂਲੈਂਸ ਤੁਹਾਡੀ ਨਾਲ ਮੈਂ ਸਵੇਰੇ ਵੀ ਗੱਲ ਕਰਕੇ ਗਿਆ ਜੀ ਕਿ ਅਸੀਂ ਤੁਹਾਡੇ ਧੰਨਵਾਦੀ ਹਾਂ, ਕਿਉਂਕਿ ਡਾਕਟਰ ਟੀਮ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ।
ਸਾਰਾ
ਐਮਰਜੈਂਸੀ ਸਾਡੇ ਵਿਦਨ ਫਾਈਵ ਸੈਵਨ ਮਿੰਟਸ ਵਿੱਚ ਪਹੁੰਚ ਗਏ।
ਨਹੀਂ, ਐਂਬੂਲੈਂਸ ਤਾਂ ਪਹੁੰਚ ਗਈ, ਗੱਲ ਤਾਂ ਅਸੀਂ ਫਾਇਰ ਬ੍ਰਿਗੇਡ ਦੀ ਕਰ ਰਹੇ ਹਾਂ।
ਗੱਲ ਇਹ ਹੈ ਕਿ ਜੇ ਜੇ ਫਾਇਰ ਬ੍ਰਿਗੇਡ ਪਹਿਲਾਂ ਪਹੁੰਚ ਜਾਂਦੀ ਤਾਂ,
ਅਸੀਂ ਫਾਇਰ ਬ੍ਰਿਗੇਡ ਦੀ ਗੱਲ ਕਰ ਰਹੇ ਹਾਂ ਵੀ ਜੇ ਫਾਇਰ ਬ੍ਰਿਗੇਡ, ਹੁਣ ਡਾਕਟਰ ਜਾ ਸਕਦਾ, ਅੱਗ ਨਹੀਂ ਨਾ ਬੁਝਾ ਸਕਦਾ, ਰਾਈਟ?
ਜੇ ਪਹਿਲਾਂ ਪਹੁੰਚ ਜਾਂਦੀ ਤਾਂ ਜੇ ਡੇਢ ਘੰਟਾ। ਹੁਣ ਜੇ ਅੱਜ ਜਿਹੜੀਆਂ ਚਾਰ ਮੌਤਾਂ ਹੋਈਆਂ ਨੇ, ਜੇ ਕਿਤੇ ਟਾਈਮ ਤੇ ਫਾਇਰ ਬ੍ਰਿਗੇਡ ਆਉਂਦੀ ਤੇ ਉਹ ਬਚ ਸਕਦੇ ਸੀ।
ਇਹ ਹਾਲਾਤ ਜਿਹੜੇ ਜਾ ਰਿਹਾ ਕਿ ਪਹਿਲਾਂ ਵੀ ਵਾਲਿਆਂ ਵੱਲੋਂ ਕਈ ਵਾਰ ਸ਼ਿਕਾਇਤ ਕੀਤੀ ਗਈ ਸੀ ਉਹਨਾਂ ਨੂੰ ਲੈ ਕੇ।
ਰਹਿਣ ਤੇ ਲੱਗੇ ਹੋਏ।
ਤੇ
ਅੱਛਾ, ਹਾਂਜੀ,
ਬਾਹਰ ਪ੍ਰਧਾਨ ਜੀ, ਬਾਹਰ ਕਰ ਲਓ ਖੁੱਲੀ ਜਗ੍ਹਾ।
ਅੱਛਾ, ਕੀ ਹੈ? ਹਾਂ, ਆਹੋ ਸਰ, ਉਹ ਅਹ, ਆ ਗਿਆ ਇੱਥੇ? ਸਰ, ਉਹ ਡਿੱਗ ਗਿਆ ਮੁੰਡਾ, ਉਹਦੀ ਸਰਚ ਬੰਦਿਆਂ ਇਹਨਾਂ ਨੇ ਕੀਤੀ ਇੱਥੇ ਦਾਖਲ। ਇੱਕ ਮਿੰਟ, ਉਹਨੂੰ ਵੀ ਮਿਲਣੀ ਹੈ। ਕਿੱਥੇ ਹੈ? ਕਿੱਥੇ? ਚਲੋ ਚਲੋ, ਦੱਸੋ, ਅੱਗੇ ਲੱਗੋ ਨਾ, ਅੱਗੇ ਲੱਗੋ, ਦੱਸੋ।
ਰੁਕ ਜਾਓ ਯਾਰ, ਜ਼ਿਆਦਾ ਜਣੇ ਨਾ ਜਾਓ ਅੰਦਰ। ਰੁਕ ਜਾਓ, ਰੁਕ ਜਾਓ ਮੇਰਾ ਵੀਰ ਇੱਥੇ।
ਰੋਕ ਦੋ ਯਾਰ ਇੱਥੇ।
ਵੀਡੀਓ ਆਈ, ਸਾਰੇ ਭੇਜ ਦਿੰਦੇ।
ਨਹੀਂ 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 ਨਿਆਣੇ ਸਾਰੇ ਹੈ ਹੀ ਬੜੇ ਤਿੱਖੇ ਆ।
ਉਹ ਤਾਂ ਪਹਿਲੇ ਤੇ ਨਾਲ ਨਾਲ ਹੀ ਮੰਤਰੀ ਦੇ ਵੀ ਹੋ ਜਾਣਾ। ਕੋਈ ਗੱਲ ਜੇ ਮਰ ਗਿਆ ਆਈ ਜਾਈ।
ਅਰੇ ਮੁੰਡਾ ਉੱਥੇ ਡਿੱਗ ਗਿਆ ਜੀ।
ਉਹ ਯਾਰ ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਨੌਜਵਾਨ ਮੁੰਡਾ ਘਬਰਾਇਆ ਕਰ ਰਿਹਾ ਕਿੱਥੇ
ਮਾਰਿਆ ਮਾਰਿਆ।
ਰਾਤ ਕਿੱਥੇ ਵੀ ਹੈ? ਕੁੱਟਿਆ ਵੀ ਨਹੀਂ, ਬੱਚੇ ਹੀ।
ਮੇਰੀ ਗੱਡੀ ਦਾ ਵੀ ਨੰਬਰ ਹੈ ਨਹੀਂ ਕਿ ਉਹ ਮੇਰਾ ਨਹੀਂ ਜਾਂਦੀ।
ਹਾਂ ਮਰ
ਲੜਾ
ਕੌਣ ਦੀ
ਰਾਤ ਦਾ ਲੱਗ ਗਿਆ ਜੀ।
ਚੱਲ ਕੋਈ ਇਤਨੇ ਕੋਈ ਚਾਰ ਕੋੜੇ ਕੋਈ ਦਾ ਪੱਟ ਦਾ ਵੀਡੀਓ ਤੇ ਸੀ ਲਗਾ ਸਵਾ ਜਮਾਨ ਤੋਂ ਵੀਡੀਓ ਐਵੇਂ ਨਾ ਘਬਰਾ। ਤੈਨੂੰ ਇਹ ਲੱਖ ਬੰਦੀ ਫੋਨ ਕਰ।
ਬਾਹਰ ਹੀ ਕਰ
ਵੀਰੇ ਵੀਰੇ ਚਲੋ।
ਪਰਿਵਾਰਾਂ ਦੇ ਕੀ ਹਾਲਾਤ ਨੇ?
ਬੜਾ ਰਸਤਾ ਗਾਂ ਲੰਘੇ ਵੀਰੇ ਸਾਈਡ ਤੇ ਹੋ ਜਾ, ਵੀਰੇ ਸਾਈਡ ਤੇ ਹੋ ਜਾ, ਨਿਕਲ ਜਾਣ ਦੇ ਸਾਨੂੰ।
ਆਹ ਸਾਡਾ ਕੋਈ ਨਹੀਂ ਗਾ। ਯਾਰ ਜੇ ਤੁਸੀਂ ਪਿੱਛੇ ਨੂੰ ਕਰ ਲਓ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਯਾਰ, ਹੋਰ ਪਿੱਛੇ ਹੋ ਜਾ ਮੇਰਾ। ਥੋੜਾ ਥੋੜਾ ਹੋ ਜਾਓ, ਤੁਹਾਡੇ ਕਰਕੇ ਤਾਂ ਰਹਿ ਗਿਆ। ਤਸੱਲੀ ਨਾਲ ਤੁਹਾਡੀ ਕਰਾਵਾਂਗੇ ਯਾਰ।
ਦੇਖੋ ਜੀ, ਬੜਾ ਮੰਦਭਾਗਾ ਹਾਦਸਾ ਹੋਇਆ। ਅੱਜ ਮੈਂ ਮੁਕੇਰੀਆਂ ਆਇਆ ਹੋਇਆ ਸੀ, ਜਿੱਥੇ ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਇਤਲਾਹ ਦਿੱਤੀ, ਸ਼ਾਮ ਸੁੰਦਰ ਅਰੋੜਾ ਜੀ, ਪਵਨ ਆਦੀਆ ਜੀ। ਫਿਰ ਮੈਂ ਤੇ ਰੰਧਾਵਾ ਸਾਹਿਬ ਸਪੈਸ਼ਲ ਤੌਰ ਤੇ ਅਸੀਂ ਚੰਡੀਗੜ੍ਹ ਜਾਣਾ ਸੀ, ਕਿਉਂਕਿ ਐਡੀ ਦੁਖਦਾਈ ਘਟਨਾ ਵਾਪਰੀ ਹੈ, ਉਹਦੇ ਵਾਸਤੇ ਅਸੀਂ ਦੋਨੋਂ ਜਾਣੇ ਲੀਡਰ ਸਾਹਿਬਾਨ ਇੱਥੇ ਆਏ ਹਾਂ ਔਰ ਤਿੰਨ ਚਾਰ ਪੇਸ਼ੈਂਟਸ ਨੂੰ ਮਿਲੇ ਜਿਨ੍ਹਾਂ ਦੇ ਹਾਲਾਤ ਵਿਚਾਰਿਆਂ ਦੇ ਨਾਜ਼ੁਕ ਨੇ, ਲੇਕਿਨ ਸਿਵਲ ਸਰਜਨ ਕਹਿੰਦੇ ਨੇ ਕਿ ਆਊਟ ਆਫ ਡੇਂਜਰ ਨੇ। ਕਈ ਲੋਕਾਂ ਦੀ ਜਾਨ ਚਲੀ ਗਈ ਹੈ, ਘਰ ਪੂਰੇ ਸੜ ਗਏ ਨੇ, ਕੋਈ ਗੋਲ ਗੱਪਿਆਂ ਵਾਲਾ ਹੈ, ਕੋਈ ਦਿਹਾੜੀ ਵਾਲਾ ਹੈ, ਔਰ ਕੁਝ ਲੋਕ ਹੋਰ ਹਸਪੀਟਲ 'ਚ ਐਡਮਿਟਡ ਨੇ, ਕੁਝ ਇੱਕ ਅੱਧਾ ਪੀਜੀਆਈ ਨੂੰ ਰੈਫਰ ਕੀਤਾ ਹੈ। ਸੋ ਕਹਿਣ ਦਾ ਮਤਲਬ ਕਿ ਇਹ ਹਾਦਸਾ ਜਿਹੜਾ ਹੈ ਬੜਾ ਭਿਆਨਕ ਹਾਦਸਾ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਵਾਲਾ ਸੀਗਾ, ਉਹ ਗੈਸ ਦਾ ਜਿਹੜਾ ਕੈਂਟਰ ਸੀ, ਉਹ ਕਿਤੇ ਨਾ ਕਿਤੇ ਮੋੜ ਕੇ ਉਸ ਜਗ੍ਹਾ ਤੇ ਲੈ ਕੇ ਜਾਂਦਾ ਸੀ ਜਿੱਥੇ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀ। ਇਹ ਜਾਂਚ ਦਾ ਵਿਸ਼ਾ ਹੈ, ਜਿਸ ਪ੍ਰਕਾਰ ਦੀ ਸਾਡੇ ਕੋਲ ਜਾਣਕਾਰੀ ਆਈ ਹੈ ਔਰ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਮੈਨੂੰ ਲੱਗਦਾ ਇਮੀਡੀਏਟਲੀ ਸਰਕਾਰ ਨੂੰ ਇਹਦੇ ਤੇ ਸੰਜੀਦਗੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅੰਡਰ ਸੁਪਰਵਿਜ਼ਨ ਆਫ ਚੰਗੇ ਆਫੀਸਰ, ਔਰ ਖਾਸ ਕਰਕੇ ਮਰਨ ਵਾਲਿਆਂ ਨੂੰ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਸਾਰੇ ਘਰ ਦਾ ਜਿਹੜਾ ਮੁਆਵਜ਼ਾ ਤੇ ਜਿਹਦੀ ਜਾਨ ਚਲੀ ਗਈ ਹੈ ਹਾਦਸੇ ਦੇ ਵਿੱਚ, ਉਹਨੂੰ ਕਰੋੜ ਰੁਪਏ ਦੀ ਮਦਦ ਉਸ ਪਰਿਵਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗਰੀਬ ਲੋਕਾਂ ਦਾ ਗੁਜ਼ਾਰਾ ਇਹੀ ਸੀ ਵਿਚਾਰਿਆਂ ਦਾ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਜ਼ਿੰਮੇਦਾਰ ਫਲਾਂ ਹੈ ਜਾਂ ਕੋਈ ਹੋਰ ਹੈ, ਪਰ ਹਾਦਸੇ ਦੀ ਜਾਂਚ ਕਰਨੀ ਬੜੀ ਜ਼ਰੂਰੀ ਬਣਦੀ ਹੈ, ਕਿਉਂਕਿ ਜਿਸ ਪ੍ਰਕਾਰ ਦੀਆਂ ਗੱਲਾਂ। ਸੋ ਕਾਂਗਰਸ ਪਾਰਟੀ ਵੱਲੋਂ ਮੈਂ ਤੇ ਰੰਧਾਵਾ ਸਾਹਿਬ ਅੱਜ ਆਏ ਹਾਂ। ਸੋ ਤਿਲ ਫੁੱਲ ਭੇਟਾ ਕਾਂਗਰਸ ਕਮੇਟੀ ਵੱਲੋਂ। ਅਸ਼ਮਿੰਦਰ ਕਿੱਥੇ ਆ? ਆਹ ਇੱਕ ਲੱਖ ਦਸ ਹਜ਼ਾਰ ਦਾ ਪੈਕੇਟ ਮੈਂ ਸ਼ਾਮ ਸੁੰਦਰ ਜੀ ਤੁਹਾਨੂੰ ਤੇ ਆਰਨੀਆ ਸਾਹਿਬ ਨੂੰ ਦੇਣਾ ਹੈ ਮੇਰੇ ਲਈ ਤੇ ਰੰਧਾਵਾ ਸਾਹਿਬ ਵੱਲੋਂ।
ਯਾਰ, ਇਹ ਇੱਕ ਤਿੰਨ ਹੈ ਜੀ, ਇੱਕ ਤਿੰਨ, ਉਧਰ ਅੱਠ ਹੈ।
ਚਲੋ ਜਿੰਨੀ ਵੀ ਮਦਦ ਕਿਸੇ ਦੀ ਇਹ ਪਾਰਟੀ ਵੱਲੋਂ ਹੈ, ਮੈਂ ਤੇ ਰੰਧਾਵਾ ਸਾਹਿਬ ਵੱਲੋਂ ਕਿ ਜੋ ਅਸੀਂ ਤਿਲ ਫੁੱਲ ਭੇਟਾ ਕਰ ਸਕਦੇ ਹਾਂ ਉਹ ਮਦਦ ਵਾਸਤੇ ਹੈ, ਕਿਉਂਕਿ ਸਰਕਾਰ ਤਾਂ ਹੈ ਨਹੀਂ। ਔਰ ਹੋਰ ਵੀ ਪਰਿਵਾਰਾਂ ਵਾਲਿਆਂ ਨੂੰ ਕਿਤੇ ਸਾਡੀ ਜ਼ਰੂਰਤ ਹੋਵੇ ਪੀਜੀਆਈ 'ਚ ਜਾਂ ਦਵਾਈ ਦੀ ਜਾਂ ਹੋਰ ਕਿਸੇ ਚੀਜ਼ ਦੀ ਖਰਚੇ ਦੀ, ਉਹ ਸਾਡੇ ਇੱਥੇ ਲੀਡਰ ਸਾਹਿਬਾਨਾਂ ਸਾਨੂੰ ਦੱਸ ਦੇਣਗੇ ਤੇ ਅਸੀਂ ਉਹਦੇ ਵਾਸਤੇ ਜੋ ਸੇਵਾ ਭਾਵਨਾ ਤਿਲ ਫੁੱਲ ਭੇਟਾ ਜ਼ਰੂਰ ਅਸੀਂ ਦੇਵਾਂਗੇ। ਪਰ ਲੇਕਿਨ ਮੇਰੀ ਸਰਕਾਰ ਤੋਂ ਮੰਗ ਹੈ ਕਿ ਇੱਕ ਕਰੋੜ ਰੁਪਇਆ ਘੱਟੋ ਘੱਟ ਉਹਨਾਂ ਨੂੰ ਰਾਸ਼ੀ ਦੇਣੀ ਚਾਹੀਦੀ ਹੈ ਔਰ ਜਿਹੜੇ ਉਹਨਾਂ ਦੇ ਮਕਾਨ ਸੜ ਗਏ, ਉਹਨਾਂ ਦੇ ਮਕਾਨ ਦਾ ਮੁਕੰਮਲ ਤੌਰ ਤੇ ਮੁਆਵਜ਼ਾ ਦੇਣਾ।
ਸਰਕਾਰ ਇਹੀ ਲੋਕਾਂ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਇਹੀ ਰੋਸ ਪਾਇਆ ਜਾ ਰਿਹਾ ਕਿ ਮਹਿਜ਼ ਦੋ ਦੋ ਲੱਖ ਰੁਪਏ ਦਾ ਜਿਹੜਾ ਐਲਾਨ ਕੀਤਾ ਗਿਆ ਹੈ।
ਸਰ, ਸਰਕਾਰ ਨੇ ਦੋ ਲੱਖ ਦੇਣ ਦਾ ਐਲਾਨ ਕੀਤਾ ਸਰ।
ਜਦਕਿ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ, ਇੱਕ ਨਕਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਸੀ, ਦਸ ਦਸ ਲੱਖ ਰੁਪਈਆ ਤੇ ਸਰਕਾਰੀ ਨੌਕਰੀ ਦਿੱਤੀ।
ਉਹ ਕਿਸੇ ਦੀ ਮੌਤ ਨੂੰ ਕਿਸੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ, ਪਰ ਹਾਂ ਪੰਜ ਪੰਜ ਲੱਖ, ਦੋ ਦੋ ਲੱਖ ਰੁਪਇਆ ਤਾਂ ਇਹਨਾਂ ਦਾ ਇਲਾਜ ਤੇ ਲੱਗ ਜਾਏਗਾ। ਸਰਕਾਰ ਦੋ ਲੱਖ ਰੁਪਇਆ ਦੇ ਕੇ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ ਇਹ ਸਰਕਾਰਾਂ ਵਾਸਤੇ ਪੈਸਾ ਕੋਈ ਚੀਜ਼ ਨਹੀਂ ਹੈ, ਕਿਉਂਕਿ ਕਿਸੇ ਦੀ ਜਾਨ ਬਚ ਜਾਏ, ਕਿਸੇ ਦਾ ਪਰਿਵਾਰ ਬਚ ਜਾਏ, ਕਿਸੇ ਦਾ ਚੁੱਲ੍ਹਾ ਜਲਦਾ ਰਹੇ। ਮੈਨੂੰ ਲੱਗਦਾ ਹੈ ਡੀਸੀ ਨੂੰ ਆਪਣੀ ਸਰਕਾਰ ਨੂੰ ਰਿਪੋਰਟ ਭੇਜਣੀ ਚਾਹੀਦੀ ਹੈ। ਮੈਂ ਵੀ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਹੈ ਔਰ ਮੁੱਖ ਮੰਤਰੀ Punjab ਨੂੰ ਘੱਟੋ ਘੱਟ ਕਰੋੜ ਰੁਪਇਆ, ਜਿਨ੍ਹਾਂ ਦੀ ਜਾਨ ਚਲੀ ਗਈ ਹੈ, ਕਰੋੜ ਰੁਪਇਆ ਅੱਜ ਦੇ ਜ਼ਮਾਨੇ 'ਚ ਕੋਈ ਚੀਜ਼ ਨਹੀਂ ਹੈ, ਤੇ ਉਹਨਾਂ ਨੂੰ ਘਰ ਜਿਹੜਾ ਹੈਗਾ ਉਹਨਾਂ ਦਾ ਸੜ ਗਿਆ, ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਸਰ, ਪਿੰਡ ਦੇ ਸਾਬਕਾ ਸਰਪੰਚ ਸਾਹਿਬ ਦਾ ਕਹਿਣਾ ਕਿ ਕਾਫੀ ਚਿਰ ਤੋਂ ਸ਼ਿਕਾਇਤ ਕਰਦੇ ਰਹੇ ਗੈਸ ਲੀਕੇਜ ਦੀ ਜਾਂ ਚੋਰੀ ਦੀ। ਲੱਗਦਾ ਕਿਤੇ ਨਾ ਕਿਤੇ ਇਹ ਪ੍ਰੀ ਪਲਾਨਡ ਸਾਰਾ ਪ੍ਰੋਗਰਾਮ ਸੀ, ਕੋਈ ਵੱਡਾ ਮਾਫੀਆ ਕੰਮ ਕਰ ਰਿਹਾ।
ਬਿਲਕੁਲ, ਮੈਂ ਜਾਣਬੁੱਝ ਕੇ, ਅਸੀਂ ਆਪੋਜੀਸ਼ਨ ਦੇ ਹੈਗੇ ਆ ਪਾਰਟੀ ਦੇ, ਕਈ ਵਾਰੀ ਲੱਗਦਾ ਕਿ ਇਹੋ ਜਿਹੇ ਹਾਦਸੇ ਤੇ ਅਸੀਂ ਐਵੇਂ ਆਪਣੀਆਂ ਰੋਟੀਆਂ ਸੇਕ ਰਹੇ ਹਾਂ। ਹਾਲਾਤ ਕੁਝ ਐਸੇ ਸਨ ਜਿਹੜਾ ਸਾਨੂੰ ਧਿਆਨ ਚ ਲਿਆਂਦਾ ਕਿ ਪਿੰਡ ਦੇ ਲੋਕਾਂ ਨੇ ਵਾਰ-ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਅੱਜ ਉਸ ਹਾਦਸੇ ਨੂੰ ਵੱਡਾ ਜਿਹੜਾ ਅੰਜਾਮ ਹੋ ਗਿਆ। ਪਰ ਇਹ ਜਾਂਚ ਦਾ ਵਿਸ਼ਾ, ਅੱਜ ਮੈਂ ਇਹਦੇ ਤੇ ਨਹੀਂ ਗੱਲ ਕਰਾਂਗਾ, ਸਮਾਂ ਆਉਣ ਤੇ ਜ਼ਰੂਰ ਗੱਲ ਕਰਾਂਗਾ। ਅੱਜ ਤਾਂ ਸਹਾਰਨ ਵਿਧੀ ਦੀ ਗੱਲ ਹੈ।